ਇਹ ਵੀ ਚਾਰ ਦੰਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਗੱਭਣਾਂ ਤੁਹਾਨੂੰ ਦਿਖਾਉਣੀਆਂ। ਗਾਵਾਂ ਤੇ ਪੰਜ ਦਿਖਾਉਣੀਆਂ ਸੀ, ਦੋ ਆਉਣ ਤੋਂ ਪਹਿਲਾਂ ਜਿਹੜੀਆਂ ਵਿਕ ਗਈਆਂ ਵਾ, ਉਹ ਫਿਰ ਵੀਰ ਜੀ ਉਹਨਾਂ ਨੇ ਆ ਸਾਈਡ ਤੇ ਕਰਤੀਆਂ ਵਾ। ਆ ਜਿਹੜੀਆਂ ਦੋਵੇਂ ਜਿਹੜੀਆਂ ਵਿਕ ਗਈਆਂ ਆਉਣ ਤੋਂ ਪਹਿਲਾਂ ਹੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ।
ਚਲੋ ਵਧੀਆ ਚਾਹੀਦਾ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ ਵੀਰ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98552 03257।
ਹਾਂਜੀ। ਠੀਕ ਆ। ਤੇ ਅੱਜ ਸਾਰੀਆਂ ਹੀ ਗੱਭਣਾਂ ਫਿਰ?
ਹਾਂਜੀ ਵੀਰ ਜੀ, ਗੱਭਣਾਂ ਜੀ ਸਰ।
ਤੇ ਦੋ ਵਿਕ ਗਈਆਂ ਨਾ ਵਿੱਚੋਂ?
ਹਾਂਜੀ ਵੀਰ ਜੀ, ਦੋ ਸਵੇਰੇ ਵੇਚੀਆਂ ਸੀ ਜੇ।
ਅੱਛਾ।
ਹਾਂਜੀ, ਵੱਛੀ ਤੇ ਆ ਵੀ ਵਿਕਣ ਡਈ ਸੀ।
ਅੱਛਾ।
ਉਹ ਬੰਦੇ ਆਉਣ ਨਹੀਂ ਡਏ ਤੇ ਮੈਂ ਕਿਹਾ ਨਹੀਂ, ਪਹਿਲਾਂ ਚਲੋ ਵੀਡੀਓ ਪਾਉਣੀ ਫੇਰ ਹੀ ਮੈਂ ਆਇਓ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਜੀ।
ਕੱਦ ਕਾਠ ਤੇ ਪੂਰਾ ਜਵਾਨ ਹੈ ਇਹਦਾ।
ਹਾਂਜੀ, ਕੱਦ ਵੀਰ ਜੀ ਬਹੁਤ ਜ਼ਿਆਦਾ ਵੱਛੀ ਦਾ, ਇਹ ਕਿਤੇ ਚੰਗੀ ਰੀਝ ਨਾਲ ਪਾਲੀ ਹੈ।
ਚੰਗੀ ਰੀਝਾਂ ਲਾਈਆਂ ਕਿਸੇ ਵੀਰ ਨੇ ਇੱਥੇ।
ਹਾਂਜੀ, ਮੂੰਹ ਚਾਰ ਦੰਦ ਜੀ।
ਅੱਛਾ, ਚੈੱਕ ਕੀਤੇ ਤੁਸੀਂ ਦੰਦ?
ਹਾਂਜੀ ਵੀਰ ਜੀ, ਚੈੱਕ ਕੀਤੇ ਜੀ।
ਦਿਖਾ ਦਈਏ ਵੀਰ ਜੀ ਦੰਦ ਇੱਕ ਵਾਰੀ?
ਹਾਂਜੀ, ਦਿਖਾ ਦਿਓ, ਦਿਖਾ ਦਿਓ।
ਬਾਕੀ ਚਾਰ ਦੰਦ ਏਡੀਆਂ ਵੈੜਾਂ ਜਿਹੜੀਆਂ ਵਾ ਘੱਟ ਹੀ ਦਿਖਦੀਆਂ ਵਾ। ਆਹ ਦੇਖ ਸਕਦੇ ਆ, ਛਿੱਗੀ ਦੇ ਜਿਹੜੇ ਪੁੱਟੇ ਆ ਇਹਨੇ।
ਹਾਂਜੀ ਅਜੇ ਆਹ ਵੇਖੋ ਪੂਰੇ ਚਾਰ।
ਚਾਰ ਦੰਦ ਜਿਹਾ ਜਿਹੜੇ ਆਪਾਂ ਦੇਖ ਸਕਦੇ ਹਾਂ, ਛਿੱਗੀ ਦੇ ਜਿਹੜੇ ਅਜੇ ਪੁੱਟੇ ਆ ਇਹਨੇ। ਤੇ ਵੀਰ ਜੀ ਉਹਨਾਂ ਦੇ ਹਾਈਟ ਦੇ ਬਰਾਬਰ ਹੀ ਜਿਹੜੀ ਇਹਦੀ ਹਾਈਟ ਆ।
ਆਹ ਵੇਖੋ, ਹਿਸਾਬ ਨਾਲ ਬਰਾਬਰ ਹੀ ਆਉਣ ਡਈ ਆ।
ਆਹ ਦੇਖ ਸਕਦੇ ਜੀ, ਪੂਰੀ ਜਵਾਨ ਵੈੜ ਆ ਜਿਹੜੀ ਪਹਿਲਣ ਦੇ ਹਿਸਾਬ ਨਾਲ। ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਵੱਛੀ 24-25 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਅੱਛਾ, 24-25 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ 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 ਵੀਰ ਜੀ, ਵੇਖੋ ਕੱਦ ਕਾਠ ਕਿੰਨਾ, ਕਿੱਡੀ ਰੀਝ ਨਾਲ ਪਾਲੀ ਕਹਿੰਦੇ, ਇੰਨਾ ਉਹਨਾਂ ਚਵਾਊਗੀ ਤੇ ਫਿਰ ਕੀ ਚਵਾਇਆ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਬਾਕੀ ਪੂਰੀ ਜਵਾਨ ਵੈੜ ਆ, ਸੋਹਣੀ ਆ ਵੈੜ ਜਿਹੜੀ, ਸਾਂਭੀ ਚੰਗੀ ਹੈ। ਬਾਕੀ ਚੰਗੀ ਚੀਜ਼ ਦਾ ਫਿਰ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਵਾ। ਤੇ ਗਾਂ ਵੀ ਫਿਰ ਜੇ ਕਿਤੇ ਵੇਚਣੀ ਹੋਵੇ ਤੇ ਚੰਗੇ ਪੈਸਿਆਂ ਦੀ ਵਿਕਦੀ ਆ ਫਿਰ ਵੀ। ਅਜੇ ਤਿਆਰ ਹੋਣੀ ਆ। ਬਾਕੀ ਜੇ ਕਿਸੇ ਵੀਰ ਨੇ ਮੰਡੀ 'ਚ ਪਾਉਣੀ ਆ ਤੇ ਮੰਡੀ 'ਚ ਪਾਉਣ ਵਾਲੀ ਵੈੜ ਆ ਜਿਹੜੇ ਕਈ ਵੀਰ ਮੰਡੀ ਦਾ ਮਾਲ ਦਏ ਇਕੱਠਾ ਕਰਨਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਵੇਖੋ ਐਡੀ ਵੱਛੀ ਹਿਸਾਬ ਨਾਲ ਤਿਆਰ ਕਰੀਏ ਤੇ 50-55 ਹਜ਼ਾਰ ਰੁਪਏ ਖਰਚਾ ਹੀ ਆ ਜਾਂਦਾ ਹਿਸਾਬ ਨਾਲ ਕਿ ਨਹੀਂ।
ਹਾਂਜੀ ਹਾਂਜੀ।
ਤੇ ਪਰ ਆਪਾਂ ਕੋਈ ਹੋਰ ਕਿਸੇ ਹੁੰਦੀ ਤੇ 90-95 ਮੁੱਲ ਆਇਆ ਆਰਾਮ ਨਾਲ ਹੀ ਕਰਨਾ ਹੈ।
ਹਾਂਜੀ ਹਾਂਜੀ।
ਵੀਰ ਜੀ ਮੁੱਲ 70,000 ਕਰਾਂਗੇ ਇਹਦਾ।
ਅੱਛਾ, ਤੇ ਕਰਨੀ ਵਿੱਚ ਛੋਟ ਛਾਟ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ, 2000 ਹੋਰ ਛੱਡ ਦਿੰਦੇ ਹਾਂ, 68,000 ਦੀ ਵੀਰ ਜੀ ਦੇ ਦੇਣੀ।
ਅੱਛਾ, 68,000 ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਮਾਣ ਹੋਰ ਕਰ ਦੋਗੇ ਹਨਾ।
ਹੋਰ ਹੋ ਜੂ ਵੀਰ ਜੀ, ਕੋਈ ਗੱਲ ਨਹੀਂ, ਹੋਰ ਹੋ ਜੂ।
ਠੀਕ ਹੈ ਜੀ।
ਹਾਂ, ਪਰ ਵੱਛੀ ਵੇਖ ਕੇ ਵੀਰ ਜੀ ਪੈਸੇ ਲਾਵੇ, ਵੇਖੋ ਵੱਛੀ ਕਿੱਡੀ ਆ।
ਠੀਕ ਹੈ।
ਹਾਂਜੀ, ਮਾਨ ਜ਼ਰੂਰ ਹੋਊਗਾ, ਇਹ ਨਹੀਂ ਵੀ ਨਹੀਂ ਹੋਊਗਾ।
ਬਾਕੀ ਇਹ ਆ ਕਿ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਪਸੰਦ ਆਊਗੀ ਜ਼ਰੂਰ।
ਹਾਂਜੀ ਹਾਂਜੀ, ਥਣ ਥੁਣ ਵੀ ਬਹੁਤ ਚੰਗਾ, ਠੰਡੀ ਵੱਛੀ ਜਿੱਦਾਂ ਮਰਜੀ।
ਥਣ ਵੀ ਆ ਦੇਖ ਸਕਦੇ ਚੰਗਾ ਹੈ, ਉਸ ਤਰ੍ਹਾਂ ਥੋੜਾ ਜਿਹਾ ਡਰਦੀ ਆ ਬਾਕੀ।
ਹਾਂਜੀ ਹਾਂਜੀ ਹਾਂਜੀ, ਬਾਕੀ ਆ ਵੇਖੋ ਜੀ, ਬਹੁਤ ਜ਼ਿਆਦਾ ਬਾਨੀ ਆ ਵੱਛੀ ਥਾਂ ਨੂੰ।
ਠੀਕ ਹੈ ਜੀ।
ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਗੱਭਣ ਆ ਜਿਹੜੀ। ਬਾਕੀ ਇਹਦੀਆਂ ਫੁੱਟਾਂ ਜਿਹੀਆਂ ਫੁੱਟੀਆਂ ਆਪਾਂ ਦੇਖ ਸਕਦੇ ਹਾਂ, ਸਿੰਗ ਇਹਦੇ ਹੈਗੇ ਆ ਤੇ ਰੰਗ ਰੂਪ ਦੀ ਬੜੀ ਸਫਾਈ ਆ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹਦਾ ਵੀਰ ਜੀ ਦੂਜਾ ਸੂਆ ਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹਨੇ 21-22 ਕਿਲੋ ਪਹਿਲੇ ਸੂਏ ਚ ਆਇਆ ਜੀ।
ਅੱਛਾ।
ਹਾਂਜੀ।
ਤੇ ਐਤਕੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਉਮੀਦ ਹੈ ਵੀ 24-25 ਕਿਲੋ ਆਰਾਮ ਨਾਲ ਚਵਾਊਗੀ, ਜਿੱਦਾਂ ਜਾਤ ਬਰੀਡ ਆ ਵੱਛੀ ਦੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਹੈ, ਸੋਹਣੀ ਵੈੜ ਆ ਜਿਹੜੀ, ਤੇ ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਣੀ ਹੈ। ਫਿਕਸ ਜੇ ਹਵਾਨੇ ਵਾਲੀਆਂ ਵਾ ਦੋਵੇਂ ਵੈੜਾਂ ਇਹ ਵੀ।
ਬਾਕੀ ਠੰਡੀ ਠੁੰਡੀ ਵੀਰ ਜੀ ਪੂਰੀ ਆ, ਭਾਵੇਂ ਤੇ ਥੱਲੇ ਬੈਠੇ ਰਹੋ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹ ਦੇ ਦਾਂਗੇ ਆਪਾਂ 57,000 ਦੀ।
57,000 ਦੀ।
ਹਾਂਜੀ।
ਹੋਰ ਕਰ ਦੋਗੇ ਮਾਣ ਮੌਕੇ ਤੇ?
2000 ਵੀਰ ਜੀ ਹੋਰ ਛੱਡ ਦਾਂਗੇ, 55 ਹੀ ਦਾਂਗੇ ਵੱਛੀ।
ਅੱਛਾ, 55,000 ਦੀ ਦੇ ਦੋਗੇ।
ਹਾਂਜੀ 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 ਬਾਕੀ ਵੀਰ ਜੀ ਵੱਛੀਆਂ ਵੇਖੋ ਤੁਸੀਂ ਕਿੱਦਾਂ ਕੱਢ ਕੇ।
ਬਾਕੀ ਕੋਈ ਫੋਨ ਲਾਵੇ ਹਨਾ, ਮਾਣ ਤਾਨ ਹੋ ਜਾਊਗਾ। ਬਾਕੀ ਇਹ ਹੈ ਕਿ ਕੋਈ ਇੱਥੇ ਆਣ ਕੇ ਵੇਖੇ ਫਿਰ ਪ੍ਰੋਪਰ ਪਤਾ ਲੱਗਣਾ ਵਾ।
ਹਾਂਜੀ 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 ਵੱਛੀਆਂ ਵੇਖ ਕੇ ਕੋਈ ਇਹ ਵੀ ਮੁੜਨ ਵਾਲੀ ਨਹੀਂ ਗੱਲ।
ਠੀਕ ਆ।
ਹਾਂਜੀ, ਬਾਕੀ ਮੁੱਲ ਜਾਇਜ਼ ਕੀਤੇ, ਇਹ ਨਾ ਕੋਈ ਸਮਝ ਲੈ ਵੀ ਮੁੱਲ ਜਾਇਜ਼ ਆ ਤੇ ਫਿਰ ਵੱਛੀਆਂ ਹੀ ਛੋਟੀਆਂ ਹੋਣਗੀਆਂ, ਵੱਛੀਆਂ ਪੂਰੀਆਂ ਫੁੱਲ ਵੱਡੀਆਂ ਵਾ।
ਅੱਛਾ, ਠੀਕ ਹੈ ਜੀ।
ਹਾਂ, ਪਰ ਮੁੱਲ ਤੁਹਾਨੂੰ ਪਤਾ ਆਪਣਾ ਜਾਇਜ਼ ਹੁੰਦਾ।
ਠੀਕ ਆ। ਤੇ ਇੱਕ ਹੁਣ ਆ ਕ੍ਰੋਸ ਚ ਆ ਗਈ, ਇਹਦਾ ਕਿੰਨਵਾਂ ਸੂਆ ਜੇ?
ਹਾਂਜੀ। ਇਹਦਾ ਵੀਰ ਜੀ ਪਹਿਲਾ ਸੂਆ ਜੀ।
ਅੱਛਾ, ਇਹਦਾ ਪਹਿਲਾ ਹੀ ਸੂਆ ਆ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ 14-15 ਕਿਲੋ ਚਵਾਈ ਜਾਊਗੀ ਵੱਛੀ।
ਤੋਰੋ ਹਾਂ ਇੱਕ ਵਾਰੀ ਨਾ।
ਇਹਦੇ ਵੀ ਚੌਗੀ ਜੇ ਮੂੰਹ, ਇਹ ਵੀ ਵਿਖਾ ਦਈਏ ਮੂੰਹ।
ਦਿਖਾ ਦਿਓ ਦੰਦ ਇਹਦੇ ਵੀ। ਇਹ ਵੀ ਚਾਰ ਦੰਦ ਦੱਸਦੇ ਮੂੰਹ। ਹਾਂ, ਦੇਖ ਸਕਦੇ, ਇਹ ਵੀ ਪਿਓਰ ਚਾਰ ਦੰਦ, ਇਹਦੇ ਸਾਈਡ ਵਾਲੇ ਜੇ ਤੋੜੇ ਵੀ ਨਹੀਂ ਆ ਜਿਹੜੇ ਇਹਨੇ। ਠੀਕ ਹੈ ਜੀ। ਬਾਕੀ ਜੇ ਚੰਗੀ ਤਿਆਰ ਹੁੰਦੀ ਆ,
ਡਰਦੀ ਹੈ।
ਥੋੜਾ ਡਰਦੀ ਡਰਦੀ ਜੀ ਆ। ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਅਜੇ ਪੂਰੀ ਤਿਆਰ ਹੋਣੀ ਆ ਥੱਲੇ। ਬਾਕੀ ਮੌਸਮ ਵੀ ਗਾੜੀ ਗਰਮੀ ਦਾ ਆਉਂਦਿਆ ਵਾ। ਤੇ ਇਹ ਕਿੰਨੇ ਕੁ ਮੁੱਲ ਵਾਲੀ ਵੀਰ ਜੀ?
ਮੁੱਲ ਵੀਰ ਜੀ ਇਹਦਾ ਆਹੋ ਬਿਲਕੁਲ ਉਹਦਾ ਡਰਦੀ ਹੈ ਥੋੜੀ ਜਿਹੀ, ਬਾਕੀ ਠੰਡੀ ਪੂਰੀ ਹੈ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ। ਉਸ ਤਰ੍ਹਾਂ ਠੰਡੀ ਧੀਰੀ ਆ, ਬਸ ਆ ਦੇਖ ਸਕਦੇ ਥੋੜਾ ਕੁ ਡਰਦੀ ਆ।
ਹਾਂਜੀ, ਥਣ ਥੁਣ ਵੀ ਚੰਗਾ ਵਾ। ਹਾਂਜੀ, ਥੋੜਾ ਜਿਹਾ ਨਾ ਡਰਦੀ ਹੈ ਜਿਹੜਾ ਓਪਰੇ ਬੰਦੇ ਤੋਂ, ਬਾਕੀ ਬਿਲਕੁਲ ਠੰਡੀ ਧੀਰੀ ਆ।
ਠੀਕ ਹੈ। ਤੇ ਮੁੱਲ
ਮੁੱਲ ਵੀਰ ਜੀ 38,000 ਹੀ ਦੇ ਦਾਂਗੇ।
38,000 ਦੀ।
ਹਾਂਜੀ, 1000 ਵੀਰ ਜੀ ਹੋਰ ਛੱਡ ਦਾਂਗੇ, 37 ਦਿਆਂਗੇ।
ਹੋਰ ਕਰ ਦੋਗੇ ਮੁੱਕਰਨ? 37,000 ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ ਹਾਂਜੀ ਬਸ ਮਿਹਰਬਾਨੀ।
ਬਾਕੀ ਇਹ ਹੈ ਕਿ ਤਿੰਨੇ ਗੱਭਣਾਂ ਵਾ, ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਹਨਾ, ਤਸੱਲੀ ਕਰਕੇ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਤਿੰਨੇ ਗੱਭਣਾਂ ਵਾ ਤੇ ਇਹਨਾਂ ਵਿੱਚੋਂ ਵੀ ਦੋ ਪਹਿਲਣਾਂ ਵਾ ਤੇ ਇੱਕੋ ਹੀ ਦੂਸਰੇ ਸੂਏ ਆ।
ਖੜਨੀਆਂ ਤੁਸੀਂ ਆਪਣੀ ਮਰਜ਼ੀ ਨਾਲ ਪਸੰਦ ਕਰਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।